ਵਿਆਹ ਵਾਲੇ ਮੁੰਡੇ ਨੂੰ ਸ਼ਗਨ ਵਿੱਚ ਦਿੱਤੀ ਆਹ ਚੀਜ਼ ਮੁੰਡੇ ਨੇ ਵਗਾ ਕੇ ਮਾਰੀ ਪਰਾਂ, ਸਾਰੇ ਦੇਖ ਕੇ ਹੋ ਗਏ ਹੈਰਾਨ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਯਾਰਾਂ ਦੋਸਤਾਂ ਜਾਂ ਰਿਸ਼ਤੇਦਾਰਾਂ ਵੱਲੋਂ ਨਵੀਂ ਵਿਆਹੀ ਜੋੜੀ ਨੂੰ ਸ਼ਗਨ ਵਿੱਚ ਕਈ ਤਰ੍ਹਾਂ ਦੇ ਗਿਫਟ ਦਿੱਤੇ ਜਾਂਦੇ ਨੇ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਵੀਂ ਵਿਆਹੀ ਜੋੜੀ ਨੂੰ ਸ਼ਗਨ ਦਿੱਤਾ ਜਾ ਰਿਹਾ ਹੈ ਅਤੇ ਵਿਆਹ ਵਾਲੇ ਲੜਕੇ ਦਾ ਇੱਕ ਦੋਸਤ ਉਸ ਨੂੰ ਇੱਕ ਗਿਫਟ ਦਿੰਦਾ ਹੈ ਜੋ ਕਿ ਅਖਬਾਰ ਵਿੱਚ ਲਪੇਟਿਆ ਹੁੰਦਾ ਹੈ। ਜਦੋਂ ਵਿਆਹ ਵਾਲਾ ਲੜਕਾ ਇਸ ਨੂੰ ਖੋਲਦਾ ਹੈ ਤਾਂ ਉਹ ਡਰ ਜਾਂਦਾ ਹੈ ਅਤੇ ਗਿਫਟ ਨੂੰ ਭਗਾ ਕੇ ਪਰਾਂ ਸੁੱਟ ਦਿੰਦਾ ਹੈ। ਦਰਅਸਲ ਵਿਆਹ ਵਾਲੇ ਲੜਕੇ ਦੇ ਦੋਸਤ ਵੱਲੋਂ ਜੋ ਗਿਫਟ ਦਿੱਤਾ ਜਾਂਦਾ ਹੈ ਉਸ ਵਿੱਚ ਇੱਕ kashukuma ਹੁੰਦਾ ਹੈ ਅਤੇ ਜਦੋਂ kashukuma ਅਖਬਾਰ ਚੋਂ ਨਿਕਲ ਕੇ ਭੱਜਦਾ ਹੈ ਤਾਂ ਕੋਲ ਖੜੇ ਲੋਕ ਵੀ ਹੈਰਾਨ ਹੋ ਜਾਂਦੇ ਨੇ। ਸੋ ਕੀ ਤੁਸੀਂ ਵੀ ਕੋਈ ਅਨੋਖਾ ਗਿਫਟ ਆਪਣੇ ਕਿਸੇ ਰਿਸ਼ਤੇਦਾਰ ਜਾਂ ਯਾਰ ਦੋਸਤ ਨੂੰ ਦਿੱਤਾ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।